ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਦਸੰਬਰ ਦਾ ਮਹੀਨਾ ਚੱਲ ਰਿਹਾ ਹੈ, ਸਾਰਿਆਂ ਦੇ ਮਨ ਵਿੱਚ ਡਾਊਟ ਹੈ ਕਿ ਅਗਲਾ ਸਾਲ ਸਾਡਾ ਕਿਸ ਤਰ੍ਹਾਂ ਦਾ ਰਹਿਣ ਵਾਲਾ ਹੈ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਵਾਂ ਕਿ ਸਾਰੇ ਸਾਵਧਾਨ ਹੋ ਜਾਓ, ਸ਼ਨੀ ਦੇਵ ਆਉਣ ਵਾਲੇ ਹੈ। ਨਿਊਮਰੋਲੋਜੀ ਦੇ ਹਿਸਾਬ ਨਾਲ ਸ਼ਨੀ ਦੇਵ ਆ ਰਹੇ ਹਨ ਤੇ ਸ਼ਨੀ ਦੇਵ ਕਰਮ ਪ੍ਰਧਾਨ ਹਨ। ਇੱਥੇ ਮੈਂ ਸਾਰਿਆਂ ਦੇ ਵਾਸਤੇ ਦੱਸ ਦੇਵਾਂ ਕਿ ਜੇਕਰ ਤੁਸੀਂ 2024 ਵਿੱਚ ਟਿਕਣਾ ਹੈ, ਸਫਲਤਾ ਪਾਣੀ ਹੈ, ਤਾਂ ਤੁਹਾਨੂੰ ਸੱਚਾਈ ਤੇ ਚੱਲਣਾ ਪਏਗਾ, ਕਿਉਂਕਿ ਕਿਹਾ ਜਾਂਦਾ ਹੈ ਕਿ ਸ਼ਨੀ ਦੇਵਤਾ ਨਿਆਂ ਦੇ ਦੇਵਤਾ ਹਨ। ਤੁਸੀਂ ਹਰ ਕਿਸੇ ਤੋਂ ਝੂਠ ਬੋਲ ਸਕਦੇ ਹੋ, ਹਰ ਕਿਸੇ ਦੇ ਨਾਲ ਝੂਠ ਬੋਲ ਸਕਦੇ ਹੋ, ਪਰ ਸ਼ਨੀ ਦੇਵਤਾ ਦੇ ਨਾਲ ਨਹੀਂ। ਇੱਥੋਂ ਤੱਕ ਕਿ ਇੱਕ ਵਾਰੀ ਤੁਸੀਂ ਕੋਰਟ ਵਿੱਚ ਜੱਜ ਨੂੰ ਝੂਠ ਬੋਲ ਸਕਦੇ ਹੋ, ਵਕੀਲ ਨੂੰ ਝੂਠ ਬੋਲ ਸਕਦੇ ਹੋ, ਪਰ ਸ਼ਨੀ ਦੇਵਤਾ ਨੂੰ ਨਹੀਂ। ਬਸ ਇਨ ਸ਼ਾਰਟ ਵਿੱਚ ਤੁਸੀਂ ਇੰਨਾ ਸਮਝ ਲਓ ਕਿ ਅਗਲੇ ਸਾਲ ਜੋ ਸੱਚਾਈ ਤੇ ਚੱਲੇਗਾ, ਝੂਠ ਨਹੀਂ ਬੋਲੇਗਾ, ਮਿਹਨਤ ਕਰੇਗਾ, ਕਿਸੇ ਨੂੰ ਧੋਖਾ ਨਹੀਂ ਦੇਗਾ, ਉਹ ਸਫਲ ਹੋਏਗਾ। ਇਸ ਕਰਕੇ ਦੇਖੋ ਜੀ, ਜਿਹੜੇ ਇਸ ਸਾਲ ਮਤਲਬ ਕਿਸੇ ਨੂੰ ਧੋਖਾ ਦੇ ਕੇ ਬੈਠੇ ਹੈ ਤੇ ਸਾਰਿਆਂ ਦਾ ਹੁਣ ਹਿਸਾਬ ਹੋਣਾ ਹੈ, ਇਹ ਲਿਖ ਦਿੱਤਾ ਗਿਆ ਹੈ। ਤੇ ਸਾਲ 2024 ਵਿੱਚ ਕਈਆਂ ਦੀ ਤਾਂ ਹੋ ਜਾਏਗੀ ਪੋ 12 ਤੇ ਕਈ ਵਿਚਾਰੇ ਹੋ ਜਾਣਗੇ ਥੋੜੇ ਜਿਹੇ ਡਾਊਨ। ਦੇਖੋ ਜੀ, ਇਸ ਵੀਡੀਓ ਵਿੱਚ ਤਾਂ ਇਹ ਤਾਂ ਮੈਂ ਤੁਹਾਨੂੰ ਦੱਸਾਂਗੀ ਹੀ ਕਿ ਸਾਲ 2024 ਕਿੰਨਾ ਰਾਸ਼ੀਆਂ ਵਾਸਤੇ, ਕਿਹੜੀਆਂ ਕੁੰਡਲੀਆਂ ਵਾਸਤੇ ਅੱਛਾ ਰਹਿਣ ਵਾਲਾ ਹੈ ਤੇ ਕਿਹਨਾਂ ਦੇ ਉੱਤੇ ਰਹਿਣ ਵਾਲਾ ਹੈ ਸ਼ਨੀ ਦੇਵ ਭਾਰੀ। ਪਰ ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇ ਰਹੀ ਹਾਂ ਕਿ ਸਾਲ 2024 ਵਿੱਚ ਸੋਨੇ ਔਰ ਚਾਂਦੀ ਵਿੱਚ ਤਾਂ ਬਹੁਤ ਜ਼ਿਆਦਾ ਉਛਾਲ ਆਏਗਾ, ਇਹ ਲਿਖ ਕੇ ਲੈ ਲਓ। ਦੂਸਰਾ, ਸ਼ਨੀ ਦਾ ਸਾਲ ਹੈ ਤੇ ਜਿਹੜੇ ਬਿਲਡਰ ਹਨ ਉਹਨਾਂ ਦੀ ਤਾਂ ਵਾਹਵਾਹੀ ਹੋਣ ਵਾਲੀ ਹੈ। ਲੋਹੇ ਦਾ ਕੰਮ ਉਹ ਵਧੇਗਾ, ਬਿਲਡਰਾਂ ਦਾ ਦੇਖੋ ਇੰਨਾ ਕੰਮ ਵਧੇਗਾ ਕਿ ਰੇਟ ਬਹੁਤ ਵਧਣ ਵਾਲੇ ਹਨ। ਮੈਂ ਤਾਂ ਇਹ ਕਵਾਂਗੀ ਕਿ ਤੁਸੀਂ ਇੱਕ ਇੱਕ ਫਲੈਟ ਲੈ ਕੇ ਰੱਖ ਲਓ, ਕਿਉਂਕਿ ਰੇਟ ਬਹੁਤ ਜ਼ਿਆਦਾ ਮਕਾਨਾਂ ਦੇ ਵਧਣ ਵਾਲੇ ਹਨ। ਇਸ ਤੋਂ ਇਲਾਵਾ ਤਾਂ ਦੇਖੋ ਜੀ, ਤੁਹਾਨੂੰ ਨਸ਼ੇ ਦੀ ਜਿਹੜੀ ਆਦਤ ਹੈ, ਮਾਸ ਮੱਛੀ ਮੀਟ, ਉਹ ਜੇ ਇਸ ਸਾਲ ਥੋੜਾ ਘੱਟ ਕਰ ਦੋਗੇ, ਮੈਂ ਤਾਂ ਕਹਾਂਗੀ ਜੇਕਰ ਛੱਡ ਹੀ ਦਿਓਗੇ ਤਾਂ ਬਹੁਤ ਹੀ ਤੁਹਾਨੂੰ ਅੱਛਾ ਰਹੇਗਾ। ਠੀਕ ਹੈ ਜੀ, ਤੇ ਚਲੋ ਹੁਣ ਮੈਂ ਰਾਸ਼ੀਆਂ ਦੇ ਹਿਸਾਬ ਨਾਲ ਦੱਸ ਦਿੰਦੀ ਹਾਂ ਕਿ ਸਾਲ 2024 ਕਿਹਨਾਂ ਦੇ ਵਾਸਤੇ ਅੱਛਾ ਰਹੇਗਾ ਤੇ ਕਿਹਨਾਂ ਦੇ ਵਾਸਤੇ ਥੋੜਾ ਜਿਹਾ ਮਤਲਬ ਸ਼ਨੀ ਦਾ ਜਿਹੜਾ ਪ੍ਰਭਾਵ ਪੈਣ ਵਾਲਾ ਹੈ ਉਹ ਮਾੜਾ ਪਏਗਾ। ਤਾਂ ਸਭ ਤੋਂ ਪਹਿਲੇ ਸ਼ੁਰੂ ਕਰਦੀ ਹਾਂ ਮੈਂ ਮੇਖ ਰਾਸ਼ੀ ਤੋਂ। ਤਾਂ ਮੇਖ ਰਾਸ਼ੀ ਵਾਸਤੇ ਤਾਂ ਸਾਲ 2024 ਬੜਾ ਵਧੀਆ ਰਹਿਣ ਵਾਲਾ ਹੈ, ਕਿਉਂਕਿ ਸ਼ਨੀ ਦੇਵ ਮਹਾਰਾਜ 11 ਗੁਣਾ ਫਲ ਮੇਖ ਰਾਸ਼ੀ, ਏਰੀਜ਼ ਰਾਸ਼ੀ ਵਾਲਿਆਂ ਨੂੰ ਦੇਣ ਵਾਲੇ ਹਨ, ਕਿਉਂਕਿ ਸ਼ਨੀ ਦੇਵ ਜੋ ਹੈ ਸ਼ਸ਼ ਰਾਜਯੋਗ ਬਣਾ ਰਹੇ ਹਨ ਏਰੀਜ਼ ਰਾਸ਼ੀ ਵਿੱਚ ਤੇ ਦੂਸਰੇ ਵੀ ਪਲੈਨਟ ਦੇਖੀ ਜਾਣ ਤਾਂ ਉਹ ਵੀ ਬਹੁਤ ਅੱਛੀ ਪੋਜੀਸ਼ਨ ਵਿੱਚ ਹੈ। ਇਸ ਕਰਕੇ ਮੇਖ ਰਾਸ਼ੀ ਵਾਸਤੇ ਸਾਲ 2024 ਬਹੁਤ ਵਧੀਆ ਰਹਿਣ ਵਾਲਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਰਿਸ਼ਭ ਰਾਸ਼ੀ ਵਾਲਿਆਂ ਦੀ, ਯਾਨੀ ਕਿ ਟੋਰਸ। ਤਾਂ ਦੇਖੋ ਜੀ, ਰਿਸ਼ਭ ਰਾਸ਼ੀ ਵਾਲਿਆਂ ਦੀ ਜਿਹੜੀ ਵਰਕ ਪਲੇਸ ਤੇ ਉਹਨਾਂ ਦੀ ਪੋਜੀਸ਼ਨ ਹੈ, ਉਹ ਬਹੁਤ ਜ਼ਿਆਦਾ ਚੇਂਜ ਹੋਣ ਵਾਲੀ, ਯਾਨੀ ਕਿ ਪੈਸਾ ਆਉਣ ਵਾਲਾ ਹੈ। ਹੁਣ ਗੱਲ ਕਰ ਲੈਂਦੇ ਹਾਂ ਮਿਥੁਨ ਰਾਸ਼ੀ ਯਾਨੀ ਕਿ ਜੈਮਿਨਾਈ। ਤਾਂ ਮਿਥੁਨ ਰਾਸ਼ੀ ਵਾਲਿਆਂ ਦੀ ਵੀ ਦੇਖੋ ਜੀ ਕਿਸਮਤ ਖੁੱਲਣ ਵਾਲੀ ਹੈ। ਉਹਨਾਂ ਦੀ ਕਿਸਮਤ ਵਿੱਚ, ਯਾਨੀ ਕਿ ਉਹਨਾਂ ਦੀ ਲਾਈਫ ਵਿੱਚ ਬੜੇ ਸਮੇਂ ਤੋਂ ਜਿਹੜਾ ਕਿ ਸਟਰਗਲ ਚੱਲ ਰਿਹਾ ਸੀ, ਉਹ ਹੁਣ ਖਤਮ ਹੋ ਕੇ ਉਹਨਾਂ ਨੂੰ ਉਹ ਚੀਜ਼ਾਂ ਮਿਲਣ ਵਾਲੀਆਂ ਹਨ। ਹੁਣ ਗੱਲ ਕਰ ਲੈਂਦੇ ਹਾਂ ਕਰਕ ਰਾਸ਼ੀ ਯਾਨੀ ਕਿ ਕੈਂਸਰ। ਇਹਨਾਂ ਨੂੰ ਥੋੜਾ ਜਿਹਾ ਧਿਆਨ ਰੱਖਣਾ ਪਏਗਾ। ਦੇਖੋ ਜੀ, ਤੁਹਾਨੂੰ ਜੇਕਰ ਤੁਸੀਂ ਇਸ ਸਾਲ ਸ਼ਰਾਬ ਦਾ ਸੇਵਨ ਜਾਂ ਨਾਨ ਵੈਜ ਜਾਂ ਕੋਈ ਵੀ ਨਸ਼ਾ ਕਰਨਾ ਨਹੀਂ ਛੱਡਿਆ, ਤਾਂ ਸਮਝ ਲੈਣਾ ਕਿ ਸ਼ਨੀ ਦੇਵ ਜੀ ਦੀ ਜੋ ਨੰਗੀ ਤਲਵਾਰ ਹੈ ਨਾ, ਉਹ ਤੁਹਾਡੇ ਸਿਰ ਤੇ ਲਟਕਦੀ ਰਹੇਗੀ ਤੇ ਕਿਸ ਵੇਲੇ ਉਹ ਤਲਵਾਰ ਤੁਹਾਡੇ ਉੱਪਰ ਗਿਰ ਜਾਵੇ ਤੇ ਤੁਹਾਡਾ ਮਤਲਬ ਸਮਝ ਲਓ ਬੰਦਾ ਖਤਮ। ਤੇ ਇਸ ਤਰ੍ਹਾਂ ਦਾ ਰਿਸਕ, ਇਸ ਤਰ੍ਹਾਂ ਦਾ ਡਰ ਤੁਹਾਡੇ ਉੱਤੇ ਰਹਿਣ ਵਾਲਾ ਹੈ ਕਰਕ ਰਾਸ਼ੀ ਵਾਲਿਆਂ ਵਾਸਤੇ। ਤੇ ਹੁਣ ਗੱਲ ਕਰ ਲੈਂਦੇ ਹਾਂ ਲੀਓ ਯਾਨੀ ਕਿ ਸਿੰਘ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਸਿੰਘ ਰਾਸ਼ੀ ਵਾਲਿਆਂ ਵਾਸਤੇ ਤਾਂ ਲੱਗਣ ਵਾਲਾ ਹੈ JACKPOT 2024 ਵਿੱਚ। ਕਿਸ ਤਰ੍ਹਾਂ? ਕਿਉਂਕਿ ਦੇਖੋ, ਸ਼ਨੀ ਔਰ ਸੂਰਯ ਦੀ ਕਦੀ ਵੀ ਬਣੀ ਨਹੀਂ ਹੈ, ਪਿਤਾ ਪੁੱਤਰ ਦੀ ਕਦੀ ਵੀ ਆਪਸ ਵਿੱਚ ਇੱਥੇ ਬਣੀ ਨਹੀਂ ਹੈ। ਪਰ 2024 ਵਿੱਚ ਸ਼ਨੀ ਆਪਣੇ ਹੀ ਸਾਲ ਵਿੱਚ ਸਿੰਘ ਰਾਸ਼ੀ ਦੇ ਸਪਤਮ ਭਾਵ ਵਿੱਚ, ਸੱਤਵੇਂ ਘਰ ਵਿੱਚ ਬੈਠਾ ਹੈ ਤੇ ਮਜਬੂਰੀ ਵਿੱਚ ਹੀ ਕਹਿ ਲਓ, ਪਰ ਸ਼ਨੀ ਨੂੰ ਇਸ ਸਾਲ ਪੈਸਾ ਸਿੰਘ ਰਾਸ਼ੀ ਵਾਲਿਆਂ ਨੂੰ ਦੇਣਾ ਹੀ ਪਏਗਾ, ਉਹ ਵੀ ਲੱਖਾਂ ਦੇ ਵਿੱਚ ਪੈਸਾ ਉਹਨਾਂ ਨੂੰ ਆਏਗਾ ਹੀ ਆਏਗਾ। ਤੇ ਹੁਣ ਗੱਲ ਕਰਦੇ ਹਾਂ ਵਿਰਗੋ ਯਾਨੀ ਕਿ ਕੰਨਿਆ ਰਾਸ਼ੀ ਵਾਲਿਆਂ ਦੀ। ਤਾਂ ਦੇਖੋ ਜੀ, ਕੰਨਿਆ ਰਾਸ਼ੀ ਵਾਲਿਆਂ ਦੇ ਤਾਂ ਜਿੰਨੇ ਵੀ ਲੋਕਾਂ ਦੇ ਉੱਤੇ ਕਰਜ਼ ਚੱਲ ਰਹੇ ਸੀ ਜਾਂ ਫਿਰ ਕੋਈ ਬਿਮਾਰੀ ਚੱਲ ਰਹੀ ਸੀ, ਰੋਗ ਚੱਲ ਰਿਹਾ ਸੀ ਜਾਂ ਫਿਰ ਕੋਈ ਤੁਹਾਡੇ ਦੁਸ਼ਮਣ ਸੀ, ਸਭ ਖਤਮ ਕਰਨ ਵਾਸਤੇ ਸ਼ਨੀ ਦੇਵ ਆ ਗਏ ਹੈ। ਬਸ ਇੰਨਾ ਸਮਝ ਲਓ ਕਿ ਸ਼ਨੀ ਦੇਵ ਸ਼ਤਰੂ ਹੰਤਾ ਯੋਗ ਬਣਾ ਕੇ ਤੁਹਾਡੀ ਪੋ ਬਾਰਾ ਕਰਨ ਵਾਸਤੇ ਆ ਗਏ ਹਨ। ਪਰ ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਇੱਕ ਤਾਂ ਤੁਸੀਂ ਇਸ ਸਾਲ ਵਿੱਚ ਕੋਈ ਘਰ ਜਾਂ ਫਲੈਟ ਨਾ ਖਰੀਦਣਾ ਤੇ ਲੋਹੇ ਦਾ ਸਮਾਨ ਤੁਸੀਂ ਨਹੀਂ ਖਰੀਦਣਾ ਹੈ, ਪਰ ਜ਼ਿਆਦਾਤਰ ਪੱਤਰਿਕਾ ਦੇਖ ਕੇ ਵੀ ਇਹ ਡਿਪੈਂਡ ਕਰਦਾ ਹੈ। ਹੁਣ ਗੱਲ ਕਰ ਲੈਂਦੇ ਆ ਲਿਬਰਾ ਯਾਨੀ ਕਿ ਤੁਲਾ ਰਾਸ਼ੀ ਵਾਲਿਆਂ ਵਾਸਤੇ। ਦੇਖੋ, ਸਾਲ 2024 ਵਿੱਚ ਤੁਹਾਨੂੰ ਥੋੜੇ ਜਿਹੇ ਹੈਲਥ ਰਿਲੇਟਡ ਥੋੜੇ ਇਸ਼ੂਜ਼ ਆ ਸਕਦੇ ਹਨ, ਜਿਸ ਤਰ੍ਹਾਂ ਕਿ ਤੁਸੀਂ ਥੋੜਾ ਜਿਹਾ ਬਾਹਰ ਦਾ ਕੁਝ ਖਾ ਲਿਆ ਜਾਂ ਪਾਰਟੀ ਤੇ ਚਲੇ ਗਏ ਤਾਂ ਕੁਝ ਖਾ ਲਿਆ ਤਾਂ ਤੁਹਾਨੂੰ ਵੋਮਿਟਿੰਗ ਹੋ ਸਕਦੀ ਹੈ, ਫੂਡ ਪੋਇਜ਼ਨਿੰਗ ਹੋ ਸਕਦੀ ਹੈ। ਇਸ ਤਰ੍ਹਾਂ ਦਾ ਤੁਹਾਡਾ ਦਿਖਾਈ ਦੇ ਰਿਹਾ ਹੈ ਯੋਗ। ਪਰ ਇਹ ਜਿਹੜੇ ਲਿਬਰਾ ਰਾਸ਼ੀ ਵਾਲੇ ਹੁੰਦੇ ਹਨ, ਤੁਲਾ ਰਾਸ਼ੀ ਵਾਲੇ, ਇਹਨਾਂ ਨੂੰ ਇਹ ਜਿਹੜਾ ਸ਼ਨੀ ਦੇ ਕਾਰਨ ਜੋ ਇਹ ਹੈਲਥ ਰਿਲੇਟਡ ਇਸ਼ੂਜ਼ ਆਉਂਦੇ ਹਨ, ਉਹ ਉਹਨਾਂ ਨੂੰ 3 ਮਹੀਨੇ ਪਹਿਲੇ ਹੀ ਨਜ਼ਰ ਆਉਣ ਲੱਗ ਜਾਂਦੇ ਹਨ। ਤੇ ਹੁਣ ਗੱਲ ਕਰਦੇ ਹਾਂ ਸਕੋਰਪੀਓ ਯਾਨੀ ਕਿ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ। ਤਾਂ ਦੇਖੋ, ਸਾਲ 2024 ਵਿੱਚ ਉਹਨਾਂ ਨੂੰ ਪ੍ਰਾਪਰਟੀ ਰਿਲੇਟਡ, ਜਿਸ ਤਰ੍ਹਾਂ ਕਿ ਸਮਝ ਲਓ ਤੁਸੀਂ ਪ੍ਰਾਪਰਟੀ ਖਰੀਦਣਾ ਚਾਹ ਰਹੇ ਸੀ ਜਾਂ ਵੇਚਣਾ ਚਾਹ ਰਹੇ ਸੀ, ਉਹ ਨਹੀਂ ਹੋ ਰਿਹਾ ਸੀ ਕੰਮ, ਤਾਂ ਹੁਣ ਉਹ 2024 ਵਿੱਚ ਬਹੁਤ ਹੀ ਵਧੀਆ ਹੋਣ ਵਾਲਾ ਹੈ। ਮਤਲਬ ਕਿ ਜੇ ਤੁਸੀਂ ਵੇਚਣਾ ਚਾਹ ਰਹੇ ਸੀ ਤਾਂ ਬੜਾ ਅੱਛਾ ਤੁਹਾਨੂੰ ਰੇਟ ਮਿਲ ਜਾਏਗਾ, ਪ੍ਰਾਪਰਟੀ ਦਾ, ਤੇ ਜੇ ਲੈਣਾ ਚਾਹ ਰਹੇ ਸੀ ਤਾਂ ਵੀ ਤੁਹਾਨੂੰ ਰੀਜ਼ਨੇਬਲ ਰੇਟ ਤੇ ਤੁਹਾਨੂੰ ਪ੍ਰਾਪਰਟੀ ਮਿਲ ਜਾਏਗੀ। ਹੁਣ ਗੱਲ ਕਰੀਏ ਧਨੂ ਰਾਸ਼ੀ ਯਾਨੀ ਕਿ ਸੈਜੀਟੇਰੀਅਸ ਵਾਲਿਆਂ ਦੀ, ਤਾਂ ਉਹਨਾਂ ਵਾਸਤੇ ਵੀ ਇਹ ਸਾਲ 2024 ਵਧੀਆ ਰਹਿਣ ਵਾਲਾ ਹੈ। ਐਡਵੈਂਚਰ ਕਰਕੇ ਜਾਂ ਯਾਤਰਾਵਾਂ ਦੇ ਕਰਕੇ ਤੁਹਾਨੂੰ ਬਹੁਤ ਜ਼ਿਆਦਾ ਪੈਸਾ ਆਏਗਾ। ਬਸ ਤੁਸੀਂ ਆਪਣੇ ਭੈਣ ਭਰਾ ਜਿਹੜੇ ਹੈਗੇ ਹਨ, ਉਹਨਾਂ ਨੂੰ ਖੁਸ਼ ਰੱਖਣਾ ਹੈ, ਜਿਸ ਦੇ ਕਰਕੇ ਤੁਹਾਡੇ ਕੋਲ ਬਹੁਤ ਜ਼ਿਆਦਾ ਪੈਸਾ ਆਉਣ ਵਾਲਾ ਹੈ। ਤੇ ਹੁਣ ਆਪਾਂ ਗੱਲ ਕਰੀਏ ਕੈਪਰੀਕੋਨ ਯਾਨੀ ਕਿ ਮਕਰ ਰਾਸ਼ੀ ਵਾਲਿਆਂ ਦੀ, ਤਾਂ ਦੇਖੋ, ਮਕਰ ਰਾਸ਼ੀ ਵਾਲਿਆਂ ਦਾ ਤਾਂ ਸਾਲ 2024 ਵਿੱਚ ਧਨ ਯੋਗ ਜਾਗ ਜਾਏਗਾ। ਇਹ 1.5 ਸਾਲ ਤੁਹਾਡੇ ਵਾਸਤੇ ਬਹੁਤ ਹੀ ਅੱਛਾ ਹੈ। ਇਹ ਸਾਲ 2024 8 ਨੰਬਰ ਦਾ ਜਿਹੜਾ ਸਾਲ ਹੈ, ਸ਼ਨੀ ਦਾ ਸਾਲ ਹੈ, ਉਹ ਵੀ ਪੈਸਿਆਂ ਦੇ ਮਾਮਲੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਅੱਛਾ ਹੈ। ਹੁਣ ਗੱਲ ਕਰਦੇ ਹਾਂ ਐਕਵੇਰੀਅਸ ਯਾਨੀ ਕਿ ਕੁੰਭ ਰਾਸ਼ੀ ਵਾਲਿਆਂ ਵਾਸਤੇ, ਤਾਂ ਦੇਖੋ ਜੀ, ਸਾਲ 2024 ਵਿੱਚ ਤੁਹਾਨੂੰ ਥੋੜਾ ਜਿਹਾ ਸਾਵਧਾਨ ਰਹਿਣਾ ਹੈ। ਕੋਈ ਥਾਣਾ, ਕੋਰਟ ਕਚਹਿਰੀ ਜਾਂ ਕੋਈ ਬਦਨਾਮੀ ਇਹਨਾਂ ਕੁੰਭ ਰਾਸ਼ੀ ਵਾਲਿਆਂ ਦੀ ਹੋ ਸਕਦੀ ਹੈ। ਕੁੰਭ ਰਾਸ਼ੀ ਵਾਲੇ ਬਹੁਤ ਜ਼ਿਆਦਾ ਇਮੋਸ਼ਨਲ ਹੁੰਦੇ ਹੈ, ਪਰ ਸਾਲ 2024 ਵਿੱਚ ਥੋੜਾ ਜਿਹਾ ਇਹਨਾਂ ਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ। ਹੁਣ ਆਪਾਂ ਗੱਲ ਕਰਦੇ ਹਾਂ ਪਾਈਸਿਸ ਯਾਨੀ ਕਿ ਮੀਨ ਰਾਸ਼ੀ ਵਾਲਿਆਂ ਦੀ, ਤਾਂ ਦੇਖੋ ਜੀ, ਮੀਨ ਰਾਸ਼ੀ ਵਾਲਿਆਂ ਦੇ ਵਿਦੇਸ਼ ਜਾਣ ਦੇ ਯੋਗ ਬਣ ਸਕਦੇ ਹਨ ਜਾਂ ਕੋਈ ਬਾਹਰ ਤੁਸੀਂ ਕੋਈ ਸੈਟਲ ਹੋਣਾ ਚਾਹੁੰਦੇ ਹੋ, ਉਹਦੇ ਯੋਗ ਬਣ ਸਕਦੇ ਹਨ। ਇੰਪੋਰਟ ਐਕਸਪੋਰਟ ਦੇ ਵਿੱਚ ਵੀ ਤੁਹਾਨੂੰ ਬਹੁਤ ਜ਼ਿਆਦਾ ਧਨ ਲਾਭ ਦੇ ਯੋਗ ਨਜ਼ਰ ਆ ਰਹੇ ਹਨ। ਤੇ ਇਹ ਹੈ ਸਾਰੀਆਂ 12 ਰਾਸ਼ੀਆਂ ਦਾ ਹਾਲ, ਜੋ ਕਿ ਮੈਂ ਫਟਾਫਟ ਸ਼ਾਰਟਕਟ ਵਿੱਚ ਤੁਹਾਨੂੰ ਦੱਸ ਦਿੱਤਾ ਹੈ ਕਿ ਕਿਹੜੀ ਰਾਸ਼ੀ ਵਾਲਿਆਂ ਨੂੰ ਸਾਵਧਾਨ ਰਹਿਣਾ ਹੈ, ਕਿਹੜੀ ਰਾਸ਼ੀ ਵਾਲਿਆਂ ਦਾ JACKPOT ਲੱਗਣ ਵਾਲਾ ਹੈ ਤੇ ਕਿਹੜੀਆਂ ਰਾਸ਼ੀਆਂ ਦੇ ਉੱਤੇ ਸ਼ਨੀ ਦੇਵ ਥੋੜੇ ਭਾਰੀ ਰਹਿਣ ਵਾਲੇ ਹਨ।